ਸਿਆਸੀ ਲੀਡਰ ਲਗਾਤਾਰ ਖਨੌਰੀ ਬਾਰਡਰ ਦੇ ਉੱਤੇ ਜਗਜੀਤ ਡੱਲੇਵਾਲ ਦੀ ਵਿਗੜੀ ਸਿਹਤ ਨੂੰ ਲੈ ਕੇ ਪਹੁੰਚ ਰਹੇ ਨੇ ਤੇ ਉੱਥੇ ਹੀ ਅੱਜ ਦੱਸ ਦਈਏ ਕਿ ਅਕਾਲੀ ਦਲ ਦੇ ਪ੍ਰਧਾਨ ਵੀ ਉੱਥੇ ਜਿਹੜੇ ਕਿ ਖਨੌਰੀ ਬਾਰਡਰ ਪਹੁੰਚੇ ਨੇ ਤੇ ਲਗਾਤਾਰ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਚਿੰਤਤ ਨਜ਼ਰ ਆ ਰਹੇ ਨੇ। ਤੇ ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਸਾਹਮਣੇ ਆ ਰਿਹਾ, ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਨੂੰ ਲੈ ਕੇ ਉਹਨਾਂ ਨੇ ਇੱਕ ਅਪੀਲ ਕੀਤੀ ਹੈ ਤੇ ਜਗਜੀਤ ਡੱਲੇਵਾਲ ਦੀ ਸਿਹਤ ਕਾਫੀ ਵਿਗੜ ਚੁੱਕੀ ਹੈ ਤੇ ਉੱਥੇ ਹੀ ਬਲਵਿੰਦਰ ਭੂੰਦੜ ਦੇ ਵੱਲੋਂ ਸਰਕਾਰਾਂ ਨੂੰ ਲਗਾਤਾਰ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਅੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਹੁਣ ਉੱਥੇ ਹੀ ਅਕਾਲੀ ਦਲ ਦੀ ਕੁਝ ਲੀਡਰਸ਼ਿਪ ਜਿਹੜੀ ਕਿ ਖਨੌਰੀ ਬਾਰਡਰ ਪਹੁੰਚੀ ਹੈ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਮੁੜ ਅਕਾਲੀ ਦਲ ਨਜ਼ਰ ਆ ਰਹੀ ਹੈ ਤੇ ਜਿਸ ਤੋਂ ਬਾਅਦ ਉੱਥੇ ਹੀ ਅੱਜ ਕਈ ਸਿਆਸੀ ਲੀਡਰ ਖਨੌਰੀ ਬਾਰਡਰ ਤੇ ਪਹੁੰਚ ਕੇ ਜਗਜੀਤ ਡੱਲੇਵਾਲ ਦੀ ਵਿਗੜੀ ਸਿਹਤ ਨੂੰ ਲੈ ਕੇ ਨਜ਼ਰ ਆ ਰਹੇ ਨੇ। ਤੇ ਉੱਥੇ ਹੀ ਹੁਣ ਬਲਵਿੰਦਰ ਸਿੰਘ ਭੂੰਦੜ ਯਾਨੀ ਕਿ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਵੀ ਉੱਥੇ ਪਹੁੰਚੇ ਤੇ ਜਿਸ ਤੋਂ ਬਾਅਦ ਜਗਜੀਤ ਡੱਲੇਵਾਲ ਦੇ ਨਾਲ ਮੁਲਾਕਾਤ ਕੀਤੀ ਤੇ ਹੁਣ ਉਹਨਾਂ ਦੇ ਵੱਲੋਂ ਇੱਕ ਅਹਿਮ ਕਾਨਫਰੰਸ ਕਰਕੇ ਜਿਹੜਾ ਕਿ ਕੇਂਦਰ ਸਰਕਾਰ ਨੂੰ ਇੱਕ ਅਪੀਲ ਕੀਤੀ ਆ, ਉਹ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਉਹਨਾਂ ਦਾ ਕੀ ਕਹਿਣਾ।
ਬਹੱਤਰ ਸਾਲ ਦੀ ਉਮਰ ਦਾ ਇਨਸਾਨ ਜਿਹਦੇ ਇੰਨੀ ਉਮਰ ਦੇ ਵਿੱਚ ਅੱਜ ਇੰਨੇ ਦਿਨ ਹੋ ਗਏ ਤੇ ਫਿਰ ਵੀ ਪ੍ਰਮਾਤਮਾ ਦੇ ਭਰੋਸੇ ਤੇ ਤੇ ਆਪਦੀ ਲੜਾਈ ਲੜ ਰਿਹਾ। ਸੋ ਮੈਂ ਪ੍ਰਮਾਤਮਾ ਪਾਸ ਵੀ ਦੁਆ ਕਰਦਾ ਕਿ ਉਹਨਾਂ ਦੀ ਜ਼ਿੰਦਗੀ ਬਚੇ ਤੇ ਸਰਕਾਰ ਨੂੰ ਵੀ ਜ਼ੋਰਦਾਰ ਅਪੀਲ ਕਰਦਾ ਕਿ ਤਕੜੇ ਹੋ ਕੇ ਇਹ ਸਰਕਾਰ ਨੂੰ ਮੰਗਾਂ ਮੰਨਣੀਆਂ ਚਾਹੀਦੀਆਂ, ਇਹਨਾਂ ਦੀ ਜ਼ਿੰਦਗੀ ਬਚਾਉਣੀ ਚਾਹੀਦੀ।
ਭੁੰਦੜ ਸਾਹਿਬ, ਸੁਪਰੀਮ ਕੋਰਟ ਦੇ ਵਿੱਚ ਜਿਸ ਤਰ੍ਹਾਂ ਹੁਣ ਪੇਸ਼ ਹੋਣ ਦੀ ਗੱਲ ਵੀ ਡੱਲੇਵਾਲ ਸਾਹਿਬ ਨੇ ਕਿਹਾ ਕਿ ਅਸੀਂ ਆਪਣਾ ਪੱਖ ਵੀ ਰੱਖਾਂਗੇ, ਸੁਪਰੀਮ ਕੋਰਟ ਨੇ ਸਾਫ਼ ਤੌਰ ਤੇ ਰਿਪੋਰਟ ਮੰਗੀ ਹੈ ਕੱਲ੍ਹ ਤੱਕ ਇਹਨਾਂ ਦੀ ਸਿਹਤ ਨਾਲ ਜੁੜੀ ਹੋਈ, ਔਰ ਕਿਹਾ ਗਿਆ ਹੈ ਕਿ ਸਰਕਾਰ ਹੈ ਜਿਹੜੀ ਉਹ ਇਹਨਾਂ ਨੂੰ ਕਨਵਿੰਸ ਕਰੇ ਕਿ ਥੋੜ੍ਹੇ ਦਿਨ ਲਈ ਟ੍ਰੀਟਮੈਂਟ ਲੈਣ।
ਦੇਖੋ, ਜਿੱਥੋਂ ਤੱਕ ਤਾਂ ਟ੍ਰੀਟਮੈਂਟ ਦਾ ਇਹ ਸਵਾਲ ਹੈ, ਇੱਕ ਵੱਖਰਾ ਸਬਜੈਕਟ ਹੈ, ਇਸ ਤੇ ਮੈਂ ਕੁਝ ਨਹੀਂ, ਕਿਉਂਕਿ ਇਹ ਤਾਂ ਉਹਨਾਂ ਦਾ ਦ੍ਰਿੜ ਇਰਾਦਾ ਹੈ। ਜਦੋਂ ਇੱਕ ਸਿੱਖ ਆਪਣੇ ਮੂੰਹ ਚੋਂ ਗੱਲ ਕੱਢ ਲੈਂਦਾ ਹੈ, ਉਸ ਤੇ ਉਹਦਾ ਕੋਸ਼ਿਸ਼ ਹੁੰਦੀ ਹੈ ਕਿ ਉਹਦਾ ਪ੍ਰਣ ਪੂਰਾ ਹੋਵੇ। ਇਸੇ ਕਰਕੇ ਅਸੀਂ ਜਦੋਂ ਬਾਰਡਰਾਂ ਤੇ ਜਾਂਦੇ ਹਾਂ ਜਾਂ ਇੱਥੇ ਲੜਦੇ ਹਾਂ ਤਾਂ ਰਾਤ ਨੂੰ ਸਿਰੀਆਂ ਦੀਆਂ ਆਹ ਆਹ ਪੋਮਾ ਦੀ ਰਾਤ ਨੂੰ ਪਾਣੀ ਲਾਉਂਦੇ ਹਾਂ, ਹਾੜ ਜੇਠ ਦੇ ਮਹੀਨੇ 'ਚ ਧੁੱਪਾਂ 'ਚ ਕੰਮ ਕਰਦੇ ਹਾਂ, ਬਾਰਡਰ ਤੇ ਜਾ ਕੇ ਜੋ ਕਾਰਗਿਲ ਦੀਆਂ ਜੰਗਾਂ ਵਰਗੀਆਂ ਜੰਗਾਂ 'ਚ ਲੜਦੇ ਹਾਂ, ਉਹ ਇੱਕ ਉਹ ਸਾਡਾ ਦ੍ਰਿੜ ਇਰਾਦਾ ਹੈ ਇੱਕ ਗੁਰੂ ਦੇ ਸਿੱਖ ਦਾ। ਇਸ ਕਰਕੇ ਉਸ ਵਾਸਤੇ ਮੈਂ ਕੁਝ ਨਹੀਂ ਕਹਾਂਗਾ, ਲੇਕਿਨ ਮੈਂ ਤਾਂ ਇੰਨੇ ਕਹਾਂ ਕਿ ਸੁਪਰੀਮ ਕੋਰਟ ਨੂੰ ਸਿੱਧਾ ਦਖਲ ਦੇ ਕੇ ਹਿੰਦੁਸਤਾਨ ਸਰਕਾਰ ਨੂੰ ਕਹਿਣਾ ਚਾਹੀਦਾ ਕਿ ਇਹਨਾਂ ਦੀ ਜ਼ਿੰਦਗੀ ਵੀ ਬਚਾਓ ਔਰ ਮੰਗਾਂ ਵੀ ਮੰਨੋ। ਤੁਸੀਂ ਵਾਅਦਾ ਕੀਤਾ, ਤੁਹਾਨੂੰ ਵਾਅਦਾ ਪੂਰਾ ਕਰਨਾ ਚਾਹੀਦਾ।
ਭੁੰਦੜ ਸਾਹਿਬ, ਕੀ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਹੁਣ ਆਲ ਪਾਰਟੀ ਮੀਟਿੰਗ ਬੁਲਾਉਣ ਦੇ ਲਈ ਕਹਿ ਰਿਹਾ ਹੈ, ਕਿਉਂਕਿ ਵੱਖ-ਵੱਖ ਪਾਰਟੀਆਂ ਦੇ ਲੀਡਰ ਇੱਥੇ ਤਾਂ ਜ਼ਰੂਰ ਪਹੁੰਚ ਰਹੇ ਨੇ, ਪੰਜਾਬ ਲੈਵਲ ਦੇ ਉੱਤੇ ਪੋਲੀਟੀਕਲ ਪਾਰਟੀਆਂ ਇਸ ਚੀਜ਼ ਨੂੰ ਕਿਸ ਕਿਸ ਤਰੀਕੇ ਦੇ ਨਾਲ ਚੱਕਣਗੀਆਂ?
ਮੈਂ ਤਾਂ ਇਸ ਤੋਂ ਵੀ ਅੱਗੇ ਜਾਣਾ ਕਿ ਨਾ ਇਕੱਲੀਆਂ ਪੋਲੀਟੀਕਲ ਪਾਰਟੀਆਂ, ਇੱਥੇ ਹੁਣ ਪੋਲੀਟਿਕਸ ਦਾ ਸਵਾਲ ਨਹੀਂ, ਇੱਥੇ ਸਵਾਲ ਪੰਜਾਬ ਬਚਾਉਣ ਦਾ ਹੈ। ਜੇ ਕਿਸਾਨੀ ਖਤਮ ਹੋ ਗਈ ਤੇ ਫਿਰ ਪੰਜਾਬ ਨਹੀਂ ਬਚੇਗਾ, ਪੰਜਾਬ ਹੈ ਹੀ ਕਿਸਾਨੀ ਦੇ ਸਿਰ ਤੇ। ਇਸ ਕਰਕੇ ਸਾਨੂੰ ਪੋਲੀਟਿਕਸ ਛੱਡ ਕੇ ਸਾਰੀਆਂ ਪਾਰਟੀਆਂ ਨੂੰ ਹਉਮੈ ਛੱਡ ਕੇ ਇੱਕ ਸਟੇਜ ਤੇ ਇਕੱਠੇ ਹੋਣਾ। ਔਰ ਮੈਂ ਕਿਸਾਨ ਯੂਨੀਅਨ ਨੂੰ ਬੇਨਤੀ ਕਰਾਂਗਾ ਕਿ ਧੰਨਵਾਦ ਹੈ ਤੁਹਾਡਾ, ਤੁਸੀਂ ਬੜੀ ਦੇਰ ਤੋਂ ਲੜਾਈ ਲੜਦੇ ਹੋ, ਪਰ ਅੱਡ ਅੱਡ ਹੋਣ ਦੀ ਥਾਂ ਕਿਰਪਾ ਕਰਕੇ ਇੱਕ ਆਵਾਜ਼ ਹੋ ਕੇ ਕਰੋ। ਇਹ ਨਾ ਕਹੋ ਕਿਸੇ ਨੇ ਕੀ ਕਹਿ ਤਾ, ਕਿਸੇ ਨੇ ਕੀ ਕਰ ਲਿਆ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇੱਕ ਆਵਾਜ਼, ਪੰਜਾਬ ਦੇ ਭਾਵੇਂ ਪੋਲੀਟੀਸ਼ਨ ਹੈ, ਭਾਵੇਂ ਉਹ ਕਿਸਾਨ ਯੂਨੀਅਨ ਹੈ, ਭਾਵੇਂ ਕੋਈ ਹੋਰ ਜਮਾਤਾਂ ਨੇ, ਸਾਰੀਆਂ ਜਮਾਤਾਂ ਜਿਹੜਾ ਇੱਥੋਂ ਦਾ ਅੰਨ ਤੇ ਪਾਣੀ ਖਾਂਦੇ ਨੇ, ਕਿਸਾਨੀ ਦਾ ਅੰਨ ਤੇ ਪਾਣੀ ਖਾਂਦੇ ਨੇ, ਉਹ ਸਾਰਿਆਂ ਨੂੰ ਇੱਕ ਦ੍ਰਿੜਤਾ ਨਾਲ ਸਾਨੂੰ ਇਹ ਸਾਥ ਦੇਣਾ ਚਾਹੀਦਾ। ਮੇਰੀ ਤਾਂ ਸਾਰਿਆਂ ਨੂੰ ਇਹ ਅਪੀਲ ਹੈ ਔਰ ਅਸੀਂ ਤਕੜੇ ਹੋ ਕੇ ਜਿੰਨੇ ਕੁ ਸਾਡੇ ਜਾਨ ਹੈ ਅਸੀਂ, ਔਰ ਮੈਂ ਕਹਿਣਾ ਵੀ ਚਾਹੁੰਦਾ ਕਿ ਜੋ ਕੋਈ ਵੀ ਆਉਂਦਾ ਸਾਨੂੰ, ਜੇ ਸਾਡਾ ਸਾਨੂੰ ਕੁਝ ਕੌੜਾ ਵੀ ਬੋਲ ਗਿਆ, ਜੱਜ ਆਉਂਦਾ, ਸਾਨੂੰ ਸਵਾਗਤ ਕਰਕੇ ਉਹਦਾ ਸਾਥ ਲੈਣਾ ਚਾਹੀਦਾ।
ਭੂੰਦੜ ਸਾਹਿਬ, ਇੱਕ ਬੜਾ ਜ਼ਰੂਰੀ ਸਵਾਲ ਹੈ ਕਿ ਜਿਹੜਾ ਵੀਹ ਤਰੀਕ ਕੱਲ ਨੂੰ ਅਲਟੀਮੇਟਮ ਟਾਈਮ ਪੂਰਾ ਹੋ ਰਿਹਾ, ਸਮਾਂ ਸੀਮਾ ਪੂਰੀ ਹੋ ਰਹੀ ਹੈ, ਉੱਨੀ ਹੋ ਗਈ ਹੈ, ਅੱਜ ਤੁਸੀਂ ਕੋਈ ਮੀਟਿੰਗ ਬੁਲਾਈ ਹੈ ਜਿਹੜੇ ਅਸਤੀਫੇ ਮਨਜ਼ੂਰ ਕਰਨ ਦੇ ਲਈ ਕਿਹਾ ਗਿਆ?
ਭੂੰਦੜ ਸਾਹਿਬ ਭੂੰਦੜ ਸਾਹਿਬ ਇਹਦਾ ਕਿਵੇਂ ਵੇਖ ਰਹੇ ਹੋ ਕਿ ਮੁੱਖ ਮੰਤਰੀ ਪੰਜਾਬ ਜਿਹੜੇ ਨੇ ਉਹ ਵਕੀਲ ਬਣੇ ਸੀਗੇ, ਉਸ ਨੂੰ ਕਿਸ ਤਰੀਕੇ ਦੇ ਨਾਲ ਵੇਖ ਰਹੇ ਹੋ, ਕਿਉਂਕਿ ਹੁਣ ਭੂਮਿਕਾ ਜਿਹੜੀ ਉਹ ਘੱਟ ਨਜ਼ਰ ਆਉਂਦੀ ਹੈ?
ਉਹ ਯਾਰ, ਮੇਰੇ ਤੇ ਗੱਲ ਪੂਰੀ ਹੋ ਲੈਣ ਦੇ।
ਬੇਟਾ, ਇੱਕ ਤਾਂ ਅੱਜ ਦਾ ਇੱਕ ਕੁਐਸਚਨ ਹੈ ਨਹੀਂ ਜਿਹੜਾ ਤੁਸੀਂ ਕੁਐਸਚਨ ਕਰਨ ਲੱਗੇ ਹੋ ਅੱਜ ਕੁਐਸਚਨ ਨਹੀਂ, ਅੱਜ ਦਾ ਇੱਕ ਕੁਐਸਚਨ ਨਹੀਂ, ਅੱਜ ਕੁਐਸਚਨ ਕਿਸਾਨੀ ਹੈ।
ਤੁਸੀਂ ਕੋਈ ਮੀਟਿੰਗ ਵੈਸੇ ਬੁਲਾਈ ਹੈ?
ਹਾਂ
ਮੁੱਖ ਮੰਤਰੀ ਪੰਜਾਬ ਵਕੀਲ ਬਣੇ ਸੀਗੇ ਜੀ ਇਸ ਪੂਰੇ ਕਿਸਾਨੀ ਮਸਲੇ ਤੇ, ਹੁਣ ਤੁਸੀਂ ਕਿਸ ਤਰੀਕੇ ਨਾਲ ਵੇਖ ਰਹੇ ਹੋ ਕਿ ਉਹਨਾਂ ਦੀ?
ਦੇਖੋ, ਮੈਂ ਜਿੰਨਾ ਕਹਿਣਾ ਉਨਾ ਤੱਕ ਤੇ ਮੈਂ ਲਫ਼ਜ਼ ਨਹੀਂ ਵਰਤਿਆ, ਲੇਕਿਨ ਮੈਂ ਸਮਝਦਾ ਕਿ ਮੁੱਖ ਮੰਤਰੀ ਵਿਚੋਲੇ ਨਹੀਂ ਸੀ ਬਣੇ, ਮੁੱਖ ਮੰਤਰੀ ਤੇ ਮੁੱਖ ਮੰਤਰੀ ਦੇ ਜਿਹੜੇ ਐਮਐਲਏ ਨੇ ਉਹ ਚੁਟਕੀ ਨਾਲ ਕਹਿੰਦੇ ਸੀ ਕਰ ਦਿਆਂਗੇ ਹੱਲ, ਤੇ ਫਿਰ ਐਡੂ ਵੱਡਾ ਧੋਖਾ ਕੀਆ ਕਿ ਜੇ ਉਦੋਂ ਹੀ ਲੋਕਾਂ ਨੂੰ ਕਹਿੰਦੇ। ਮੈਂ ਅੱਜ ਕਹਿਣਾ ਕਿ ਸਾਰੇ ਝੂਠ ਬੋਲਦੇ ਨੇ, ਸੂਬੇ ਪੈਸਾ ਸਾਰਾ ਸੈਂਟਰ ਕੋਲੇ ਚਲਿਆ ਗਿਆ, ਹੈ ਹੀ ਕੁਛ ਨਹੀਂ ਸੂਬਿਆਂ ਕੋਲੇ, ਇਸ ਕਰਕੇ ਕਿਉਂ ਝੂਠ ਬੋਲਦੇ ਨੇ? ਇਹ ਕਹਿਣ ਕਿ ਸਾਥੋਂ ਗਲਤੀ ਹੋਈ ਹੈ, ਝੂਠ ਦੀ ਮਾਫੀ ਮੰਗਣ ਤੇ ਸੈਂਟਰ ਸਰਕਾਰ ਨਾਲ ਇਕੱਠੇ ਹੋ ਕੇ ਸਾਰੇ ਲੜੀਏ ਤਾਂ ਕਿ ਤੁਸੀਂ ਇਸ ਇਹਦਾ ਪੂਰਾ ਕਰੋ, ਕਿਸਾਨ ਦਾ ਕਰਜ਼ਾ ਵੀ ਮਾਫ ਕਰੋ, ਕਿਸਾਨ ਦੀਆਂ ਜਿਹੜੀਆਂ ਬਾਕੀ ਮੰਗਾਂ ਨੂੰ ਉਹ ਵੀ ਠੀਕ ਕਰੋ, ਔਰ ਅੱਗੇ ਨੂੰ ਵੀ ਜਿਹੜਾ ਕਿਸਾਨੀ ਨੂੰ ਉਹਨੂੰ ਇੱਕ ਤਰੀਕੇ ਸਿਰ। ਅੱਜ ਸਾਡੇ ਤੇ ਇੰਨੇ ਟੈਕਸ ਮੜਤੇ ਨੇ ਤੁਸੀਂ ਗਿਣ ਹੀ ਨਹੀਂ ਸਕਦੇ। ਹਰ ਟੈਕਸ ਕਿਸਾਨ ਤੇ ਆ ਰਿਹਾ, ਹਰ ਮਿਡਲ ਕਲਾਸ ਲੁੱਟੀ ਜਾ ਰਹੀ ਹੈ, ਅਮੀਰਾਂ ਨੂੰ ਛੋਟਾਂ ਦਿੱਤੀਆਂ ਜਾ ਰਹੀਆਂ ਨੇ। ਸਾਰੇ ਦੇਸ਼ ਦਾ ਨਹੀਂ ਦੁਨੀਆ ਦਾ ਕਬਜ਼ਾ ਕੁਝ ਮਲਟੀਨੈਸ਼ਨਲ ਕਰ ਰਹੇ ਨੇ। ਇਸ ਕਰਕੇ ਲੰਬੀ ਗੱਲ ਹੈ, ਮੈਂ ਉਧਰ ਨਹੀਂ ਜਾਵਾਂਗਾ। ਅੱਜ ਇਸ ਇਸ ਤੇ ਹੀ ਹੈ ਕਿ ਗੁਰੂ ਕਿਰਪਾ ਕਰੇ, ਸਿਹਤ ਤੇ ਰੱਬ ਮਿਹਰ ਕਰੇ ਤੇ ਨਾਲ ਮੰਗਾਂ ਪੂਰੀਆਂ ਹੋਣ, ਮੇਰੀ ਇਹ ਅਰਦਾਸ।